ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਨਿਹੰਗ ਸਿੰਘਾਂ ਬਾਰੇ। ਜਦੋਂ ਤੁਸੀਂ ਨਿਹੰਗ ਸਿੰਘ ਸ਼ਬਦ ਸੁਣਦੇ ਹੋ ਤਾਂ ਤੁਹਾਡੇ ਮਨ 'ਚ ਕਈਆਂ ਦੇ ਅਲੱਗ-ਅਲੱਗ ਵਿਚਾਰ ਹੁੰਦੇ ਨੇ, ਹਰੇਕ ਦੀ ਅਲੱਗ-ਅਲੱਗ ਸੋਚਣੀ ਹੁੰਦੀ ਹੈ। ਜਿਵੇਂ ਕਿਸੇ ਦੇ ਮਨ 'ਚ ਸ਼ਸਤਰ ਆ ਜਾਂਦੇ ਨੇ ਨਿਹੰਗ ਸਿੰਘਾਂ ਦਾ ਨਾਂ ਸੁਣ ਕੇ, ਕਿਸੇ ਦੇ ਮਨ 'ਚ ਬੱਕਰਾ ਝਟਕਦੇ ਨੇ ਵੀ ਉਹਦਾ ਐਂ ਕਰਦੇ ਨੇ, ਵਾਹ ਕਰਦੇ ਨੇ, ਕਿਸੇ ਦੇ ਮਨ 'ਚ ਆਉਂਦਾ ਵੀ ਉਹ ਕੋਈ ਭੰਗ ਪੀ ਕੇ ਜਾਂ ਘੋਟਾ ਪੀ ਕੇ ਪਏ ਰਹਿੰਦੇ ਨੇ, ਮਾਰਨ ਲੱਗੇ ਨੇ ਦੇਖਦੇ, ਯੇ ਵਾ ਬਹੁਤ ਵਿਚਾਰ ਆਉਂਦੇ ਨੇ। ਅਤੇ ਕਈਆਂ ਦੇ ਮਨ 'ਚ ਜਦੋਂ ਨਿਹੰਗ ਸਿੰਘਾਂ ਦੀ ਗੱਲ ਆਉਂਦੀ ਹੈ ਤਾਂ ਬਾਬਾ ਫਤਿਹ ਸਿੰਘ ਜੀ ਜਾਂ ਫਿਰ ਅਕਾਲੀ ਫੂਲਾ ਸਿੰਘ ਜੀ ਯਾਦ ਆਉਂਦੇ ਨੇ। ਪਰ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਇੱਕ ਦੇ ਗਲਤ ਹੋਣ ਨਾਲ ਸਾਰੀ ਕੌਮ ਨੂੰ ਆਪਾਂ ਐਵੇਂ ਨਹੀਂ ਕਹਿ ਸਕਦੇ, ਹੈ ਨਾ। ਹਰੇਕ ਕੌਮ 'ਚ ਚੰਗੇ ਮਾੜੇ ਲੋਕ ਹੁੰਦੇ ਨੇਗੇ। ਇਸੇ ਤਰ੍ਹਾਂ ਕੁਝ ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਮਾੜੇ ਕੰਮ ਕਰਦੇ ਨੇ, ਜਾਂ ਤੁਸੀਂ ਦੇਖਿਆ ਬਹੁਤ ਕੁੜੀਆਂ ਵੀ ਨੇ, ਮੁੰਡੇ ਨੇ ਜੋ ਦਮਾਲੇ ਬੰਨ੍ਹ ਕੇ ਗਲਤ ਵੀਡੀਓ ਬਣਾਉਂਦੇ ਨੇ ਜਾਂ ਵਗੈਰਾ ਕਰਦੇ ਨੇਗੇ, ਉਹਨਾਂ ਦੇ ਇਸ ਕਰਨ ਨਾਲ ਬਾਕੀ ਸਾਰੀ ਕੌਮ ਨਹੀਂ ਗਲਤ ਹੋ ਸਕਦੀ। ਕਿਉਂਕਿ ਤੁਸੀਂ, ਮੈਂ ਹੁਣ ਪਹਿਲਾਂ ਗੱਲ ਕਰਕੇ ਹਟਿਆ ਕਿ ਨਾ, ਜਿਹੜੇ ਇੱਜ਼ਤ ਕਰਦੇ ਨੇਗੇ ਨਾ ਨਿਹੰਗ ਸਿੰਘਾਂ ਦੀ, ਜਦੋਂ ਨਿਹੰਗ ਸਿੰਘਾਂ ਨਿਹੰਗ ਸਿੰਘ ਨਾਂ ਯਾਦ ਆਉਂਦਾ ਗਾ ਨਾ ਤਾਂ ਬਾਬਾ ਫਤਿਹ ਸਿੰਘ ਜਾਂ ਅਕਾਲੀ ਫੂਲਾ ਸਿੰਘ ਸਾਡੇ ਦਿਮਾਗ 'ਚ ਆਉਂਦਾ, ਬਾਬਾ ਦੀਪ ਸਿੰਘ ਜੀ ਯਾਦ ਆਉਂਦਾ। ਜੇ ਤੁਹਾਡੇ ਇਹ ਨਾਂ ਯਾਦ ਆਉਂਦੇ ਨੇ ਕਿ ਨਾ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਯਾਦ ਆਉਂਦੇ ਨੇ ਨਿਹੰਗ ਸਿੰਘਾਂ ਦੇ ਨਾਂ 'ਤੇ, ਤਾਂ ਸਮਝ ਲਓ ਤੁਸੀਂ ਨਿਹੰਗ ਸਿੰਘਾਂ ਦੀ ਇੱਜ਼ਤ ਕਰਦੇ ਹੋ ਬਕਾਇਦਾ। ਜੇ ਤੁਸੀਂ ਤੁਹਾਡੇ ਮੂੰਹ 'ਤੇ ਹਾਸੀ ਆਉਂਦੀ ਆ, ਉਹ ਤਾਂ ਚੋਲਾ ਪਾਇਆ ਹੁੰਦਾ, ਐਂ ਪਾਇਆ ਹੁੰਦਾ, ਮਾਰ ਲੱਗੇ ਨਹੀਂ ਦੇਖਦੇ, ਉਹ ਨਹੀਂ ਦੇਖਦੇ, ਐਂ ਨਹੀਂ ਕਰਦੇ ਹੈਗੇ, ਵਾਹ ਨਹੀਂ ਕਰਦੇ। ਜੇ ਇਹੋ ਜਿਹੀਆਂ ਗੱਲਾਂ ਸੋਚਦੇ ਤਾਂ ਸਮਝ ਲਓ ਤੁਸੀਂ ਨਿਹੰਗ ਸਿੰਘਾਂ ਦੀ ਇੱਜ਼ਤ ਨਹੀਂ ਕਰਦੇ। ਪਰ ਰਹੀ ਗੱਲ, ਜੇ ਤੁਸੀਂ ਦੇਖੋ ਨਿਹੰਗ ਸਿੰਘਾਂ ਦੀ ਜ਼ਿੰਦਗੀ ਬਹੁਤ ਹੁੰਦੀ ਹੈਗੀ ਸੰਘ ਸੰਘਰਸ਼ ਵਾਲੀ ਹੁੰਦੀ ਹੈਗੀ। ਤੁਸੀਂ ਐਂ ਦੇਖੋ, ਨਿਹੰਗ ਸਿੰਘਾਂ ਨੇ ਉਹ ਸਮਾਂ ਲੰਘਾਇਆ ਵੀ ਇੱਕ 'ਤੇ ਜਦੋਂ ਜੰਗਲਾਂ 'ਚ ਰਹਿ ਕੇ ਪੱਤੇ ਖਾ ਕੇ ਟਾਈਮ ਗੁਜ਼ਾਰਿਆ। ਕੋਈ ਟਾਈਮ ਸੀ ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ, ਉਦੋਂ ਹਰ ਟਾਈਮ। ਅਤੇ ਤੁਸੀਂ ਉਹ ਸੋਚੋ, ਉਹਨਾਂ ਇੱਕ ਇੱਕ ਗੱਲ ਹੋਰ ਮੇਰੇ ਯਾਦ ਆ ਗਈ, ਜਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਜਦੋਂ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ ਅਬਦਾਲੀ ਦੇ ਉੱਚੋਂ ਚੰਗੁਲ 'ਚੋਂ ਛੁਡਾ ਕੇ ਲੈ ਕੇ ਆਏ ਸੀਗੇ, ਉਹ ਵੀ ਤਾਂ ਇੱਕ ਨਿਹੰਗ ਸਿੰਘ ਹੀ ਸੀਗੇ। ਸੋਚਣ ਵਾਲੀ ਗੱਲ ਆ। ਸੋ ਜਿਹੜੇ ਕਹਿੰਦੇ ਨੇ ਸਿੰਘਾਂ ਦੇ ਬਾਰਾਂ ਵੱਜ ਗਏ, ਉਹ ਵੀ ਤਾਂ ਨਿਹੰਗ ਸਿੰਘ ਹੀ ਸੀ। ਸੋ ਇਸ ਕਰਕੇ ਸਾਨੂੰ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ। ਉਹ ਸਾਡੀ ਜਿਸ ਤਰ੍ਹਾਂ ਆਪਾਂ ਹੈ ਨਾ ਪੰਜਾਬ ਪੁਲਿਸ ਦੀ ਇੰਨੀ ਇੱਜ਼ਤ ਨਹੀਂ ਕਰਦੇ, ਜਦੋਂ ਆਪਣੇ ਕੋਲ ਦੀ ਆਰਮੀ ਲੰਘਦੀ ਇੰਡੀਅਨ ਆਰਮੀ, ਤਾਂ ਆਪਾਂ ਕਹਿੰਦੇ ਹਾਂ ਯਾਰ ਇੱਜ਼ਤ ਕਰੋ ਵੀ ਇੰਡੀਅਨ ਆਰਮੀ ਹੈਗੀ, ਹੈ ਨਾ, ਵੀ ਆਪਣੇ ਲਈ ਉੱਥੇ ਇਹ ਗੋਲੀ ਖਾਂਦੇ ਨੇਗੇ, ਆਪਣੇ ਦੇਸ਼ ਲਈ ਸ਼ਹੀਦ ਹੁੰਦੇ ਨੇ। ਉਸੇ ਤਰ੍ਹਾਂ ਹੀ ਜਿਹੜੀ ਨਿਹੰਗ ਸਿੰਘ ਇੱਕ ਫੌਜ ਆ ਅਕਾਲ ਪੁਰਖ ਦੀ, ਇਹਦੀ ਇੱਜ਼ਤ ਸਾਨੂੰ ਅਲੱਗ ਕਰਨੀ ਚਾਹੀਦੀ, ਇੱਕ ਚੰਗੇ ਇਹਨਾਂ ਨੂੰ ਉਹ ਇੱਜ਼ਤ ਦੇਣੀ ਚਾਹੀਦੀ ਹੈ। ਜੇ ਉਹਨਾਂ ਵਰਗੇ ਬਣ ਨਹੀਂ ਸਕਦੇ ਤਾਂ ਕਮ ਸੇ ਕਮ ਉਹਨਾਂ ਦੀ ਇੱਜ਼ਤ ਤਾਂ ਕਰੋ। ਅਤੇ ਸਾਰਿਆਂ ਨੂੰ ਮਾੜਾ ਬੋਲਣਾ ਜਾਂ ਉਹਨਾਂ ਨੂੰ ਦੇਖ ਕੇ ਹੱਸਣਾ ਬਹੁਤ ਗਲਤ ਗੱਲ ਹੈਗੀ।
ਬਾਕੀ ਹਰੇਕ ਦੀ ਆਪਦੀ ਆਪਦੀ ਸੋਚਣੀ ਹੁੰਦੀ ਹੈਗੀ ਅਤੇ ਸਾਰੇ ਨਿਹੰਗ ਸਿੰਘ ਇਹੋ ਜਿਹੇ ਨਹੀਂ ਹੁੰਦੇ। ਅਤੇ ਨਿਹੰਗ ਸਿੰਘਾਂ ਦੀ ਛਾਉਣੀਆਂ 'ਚ ਕਦੇ ਜਾ ਕੇ ਦੇਖਿਓ, ਬੁੱਢਾ ਦਲ ਅਤੇ ਆਪਣੇ ਤਰਨਾ ਦਲ ਹੋ ਗਏ, ਬਿਧੀ ਚੰਦੀਏ ਹੋ ਗਏ, ਕਿੰਨੀ ਮਤਲਬ ਕਿ ਬਾਣੀ ਨਾਲ ਜੁੜੇ ਹੋਏ ਨੇ। ਦਸਮ ਗ੍ਰੰਥ ਦਾ ਜੋ ਪ੍ਰਕਾਸ਼ ਕਰਦੇ ਨੇ ਕਿ ਚੰਡੀ ਦੀ ਵਾਰ ਪੜ੍ਹਨੀ, ਜ਼ਫਰਨਾਮਾ, ਜਿਹਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਲਿਖਤਿਆਂ ਨੇ, ਮਤਲਬ ਕਿ ਜਾਪ ਸਾਹਿਬ ਹੋ ਗਏ, ਚੌਪਈ ਸਾਹਿਬ ਹੋ ਗਏ, ਤਰਵੈ ਪ੍ਰਸਾਦ ਸਵਈਏ, ਜਿੰਨੇ ਵੀ ਗੁਰੂ ਮਾ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀਆਂ ਲਿਖੀਆਂ ਨੇ, ਹੈ ਨਾ, ਉਹਨਾਂ ਦਾ ਮਤਲਬ ਕਿ ਕਿੰਨੀ ਇੱਜ਼ਤ ਕਰਦੇ ਨੇ। ਛਾਉਣੀ 'ਚ ਜਾ ਕੇ ਦੇਖਿਓ ਕਿੰਨੀ ਭਗਤੀ, ਕਿੰਨੀ ਉਹ ਕਰਦੇ ਨੇਗੇ। ਚੰਡੀ ਦੀ ਵਾਰ ਤੋਂ ਲੈ ਕੇ ਰਹਿਰਾਸ ਤੱਕ, ਸੋਹਿਲਾ ਸਾਹਿਬ ਤੱਕ, ਆਰਤੀ ਤੱਕ ਇਹਨਾਂ ਦੀ ਅਲੱਗ ਹੁੰਦੀ ਹੈ। ਜੇ ਤੁਸੀਂ ਜਾ ਕੇ ਦੇਖੋ ਕਿੰਨੀ ਔਖੀ ਜ਼ਿੰਦਗੀ ਹੈ। ਐਵੇਂ ਨਹੀਂ ਦੋ ਘੋੜਿਆਂ ਦੇ ਉੱਪਰ ਜਿਹੜਾ ਖੜ੍ਹਿਆ ਜਾਂਦਾ, ਉਹਦੇ ਲਈ ਬਹੁਤ ਮਿਹਨਤ ਚਾਹੀਦੀ ਹੈ। ਸ਼ਸਤਰ ਵਿੱਦਿਆ ਜਿਹੜੀ ਆਪਾਂ ਨੂੰ ਦਿਖਾਉਂਦੇ ਨੇ, ਇੰਨਾ ਕੁਛ ਦਿਖਾਉਂਦੇ ਨੇ, ਉਹ ਐਵੇਂ ਨਹੀਂ ਹੁੰਦਾ, ਬਹੁਤ ਮਿਹਨਤ ਹੁੰਦੀ ਹੈ, ਸਾਲਾਂ ਦੀ ਮਿਹਨਤ ਹੁੰਦੀ ਹੈ। ਦੋ ਦੋ ਸਾਲ, ਤਿੰਨ ਤਿੰਨ ਸਾਲ, ਪਤਾ ਨਹੀਂ ਕਿੰਨੇ ਸਾਲ ਲੱਗ ਜਾਂਦੇ ਨੇ। ਇੱਕ ਗੁਰੂ ਦੇ ਨਾਲ ਜ਼ਿੰਦਗੀ ਹੁੰਦੀ ਹੈ, ਕਦੋਂ ਸ਼ਹੀਦ ਹੋ ਜਾਣਾ ਉਹ ਪਤਾ ਨਹੀਂ। ਸੋ ਇਹ ਕੁਛ ਮੇਰੇ ਵਿਚਾਰ ਸੀਗੇ ਨਿਹੰਗ ਸਿੰਘਾਂ ਬਾਰੇ। ਮੈਂ ਬਹੁਤ ਕੋਸ਼ਿਸ਼ ਕੀਤੀ ਕਈ ਵਾਰ ਵੀਡੀਓ ਬਣਾਉਣ ਦੀ, ਪਰ ਜਦੋਂ ਮੈਂ ਲੋਕਾਂ ਦੇ ਮੂੰਹੋਂ ਸੁਣਦਾ ਨਿਹੰਗ ਸਿੰਘਾਂ ਬਾਰੇ, ਉਹ ਐਵੇਂ ਨੇ, ਐਵੇਂ ਨੇ, ਜਾਂ ਉਹਨਾਂ ਨੂੰ ਗਾਲਾਂ ਕੱਢਦੇ ਨੇ, ਅਤੇ ਮੈਂ ਇਹੀ ਕਹਿਣਾ ਬਸ ਵੀ ਸਾਰੇ ਮਾੜੇ ਨਹੀਂ ਹੁੰਦੇ, ਬਹੁਤ ਚੰਗੇ ਨੇ। ਉਹਨਾਂ ਦੇ ਮਨ 'ਚ ਨਹੀਂ ਕਦੇ ਪਰਖ ਕੇ ਦੇਖਣਾ ਹੋਊਗਾ ਨਾ ਕਿਸੇ ਨਿਹੰਗ ਸਿੰਘ ਨੂੰ, ਭਾਵੇਂ ਤੁਹਾਡੇ ਸਿਰ 'ਤੇ ਕੇਸ ਨਹੀਂ ਹੈਗੇ, ਜੇ ਤੁਹਾਡੇ ਕੋਲ ਦੀ ਲੰਘੂਗਾ ਨਾ, ਉਹਨੂੰ ਐਂ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉਹਨੇ ਐਵੇਂ ਖੁਸ਼ ਹੋ ਜਾਣਾ ਅਤੇ ਫਤਿਹ ਦਾ ਜਵਾਬ ਵੀ ਤੁਹਾਨੂੰ ਦਊ। ਇਹ ਫਰਕ ਹੁੰਦਾ। ਸੋ ਵੀਡੀਓ ਲੰਬੀ ਹੋ ਰਹੀ ਹੈ, ਇਸ ਕਰਕੇ ਜ਼ਿਆਦਾ ਲੰਬੀ ਵੀਡੀਓ ਕੋਈ ਦੇਖਦਾ ਵੀ ਨਹੀਂ, ਆਪਾਂ ਇੱਥੇ ਹੀ ਗੱਲ ਨੂੰ ਖਤਮ ਕਰਦੇ ਹਾਂ। ਸੋ ਜੇ ਤੁਹਾਨੂੰ ਗੱਲ ਸਹੀ ਲੱਗੀ ਮੇਰੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।